ਹਾਊਸ ਨੂੰ ਬੜੇ ਵਧੀਆ ਤਰੀਕੇ ਨਾਲ ਤੁਸੀਂ ਚਲਾਉਂਦੇ ਹੋ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਅੱਜ ਮੁੱਖ ਵਿਰੋਧੀ ਪਾਰਟੀ ਵੀ ਆਈ ਹੈ, ਨਹੀਂ ਤਾਂ ਆਮ ਤੌਰ ਤੇ ਵਾਕਆਊਟ, ਬਾਈਕਾਟ ਇਸ ਤਰ੍ਹਾਂ ਦੇ ਲਫ਼ਜ਼ ਸੁਣਨ ਨੂੰ ਮਿਲਦੇ ਆ। ਬਾਜਵਾ ਸਾਹਿਬ, ਮੈਂ ਬੋਲਣਾ ਹੁਣ, ਹੈ ਨਾ? ਤੁਸੀਂ ਫੋਨ ਬੰਦ ਕਰ ਲਓ ਜੀ, ਮੈਨੂੰ ਸੁਣ ਲਓ, ਫੋਨ ਬੰਦ ਕਰ ਲਓ
ਮੈਂ ਸੀਐਮ ਸਾਹਿਬ, ਮੈਂ ਮੈਂ
ਪਲੀਜ਼ ਪਲੀਜ਼। ਜੇ ਜੇ ਹਾਊਸ ਦੇ ਵਿੱਚ ਹੈ ਤੇ ਵਿੱਚੋਂ ਫੋਨ ਸੁਣ ਰਹੇ ਆ ਜਾਂ ਕੋਈ ਹੋਰ ਧਿਆਨ, ਇੱਥੋਂ ਪਤਾ ਲੱਗ ਜਾਂਦਾ ਕਿੰਨੇ ਸੀਰੀਅਸ ਹੈ। ਮੈਂ ਅੰਦਰ ਨਹੀਂ ਗਿਆ ਸੀਗਾ, ਮੈਂ ਅੰਦਰ ਨਹੀਂ ਗਿਆ ਸੀ, ਸੁਖਪਾਲ ਖਹਿਰਾ ਨੇ ਅੰਦਰੋਂ ਬਣਾਈ ਸੀ। ਹਾਂ, ਬੈਠ ਜਾਓ, ਮੈਂ ਸਾਰਾ ਕੁਝ ਦੱਸੂਗਾ। ਜਿਹੜੀਆਂ ਤੁਸੀਂ
ਆਪਣਾ ਮਾਨਯੋਗ ਮੁੱਖ ਚੇਅਰ ਨੂੰ ਐਡਰੈਸ ਕਰੋ ਆਪਣਾ। ਹੁਣ ਆਪਾਂ ਸੁਣ ਲਈਏ ਜੀ,
ਸਪੀਕਰ ਸਾਹਿਬ, ਸਰ ਮੈਸੇਜ ਕਰ ਲਓ ਪਹਿਲਾਂ, ਪਹਿਲਾਂ ਮੈਸੇਜ ਕਰ ਲਓ, ਕੋਈ ਜ਼ਰੂਰੀ ਹੋਣਾ।
ਪਲੀਜ਼ ਪਲੀਜ਼ ਤੁਸੀਂ ਮੈਸੇਜ ਕਰ ਲਓ sir, please please. Is it done? ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਬੈਠੋ। ਤੁਸੀਂ ਤੁਸੀਂ ਉਹ ਮੈਂ ਸਾਰੇ ਹਾਊਸ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹ ਮੁਕੱਦਸ ਹਾਊਸ ਹੈ, ਇਹਦੀ ਪਵਿੱਤਰਤਾ, ਇਹਦੀ ਟਰਾਂਸਪੇਰੈਂਸੀ, ਇਹਦੀ ਐਫੀਸ਼ੀਐਂਸੀ ਬਣਾ ਕੇ ਰੱਖਣ ਲਈ ਆਪਾਂ ਕਿਰਪਾ ਕਰਕੇ ਆਪਾਂ ਫੋਨ ਯੂਜ਼ ਨਹੀਂ ਕਰਨੇ। ਸੋ ਮੈਂ ਹੁਣ ਬੇਨਤੀ ਕਰਾਂਗਾ ਮੁੜ ਮੁੱਖ ਮੰਤਰੀ ਸਾਹਿਬ ਨੂੰ ਕਿ ਕਾਈਂਡਲੀ ਕਾਈਂਡਲੀ ਮੁੱਖ ਮੰਤਰੀ ਸਾਹਿਬ ਜੀ।
ਬੋਲਾਂ ਜੀ। ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗਾ ਕਿ ਇਸ ਵਕਤ ਜੋ ਵਾਅਦਾ ਕੀਤਾ ਸੀ ਅਸੀਂ ਕਿ ਅਸੀਂ ਅਗਲੀ ਮੀਟਿੰਗ ਦੇ ਵਿੱਚ, ਅਗਲੀ ਸਿਟਿੰਗ ਦੇ ਵਿੱਚ ਹਰੇਕ ਸੀਟ ਤੇ ਕੰਪਿਊਟਰ ਹੋਊਗਾ, ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਔਰ ਜਿਹੜੇ ਉਸ ਦਿਨ ਜਿੱਦੇ ਇਹ ਲਾਂਚਿੰਗ ਸੀ ਨਹੀਂ ਵੀ ਆਏ, ਉਹ ਵੀ ਯੂਜ਼ ਕਰ ਰਹੇ ਆ। ਬੜੀ ਬੜੀ ਗੱਲ ਹੈ, ਬੜੀ ਵਧੀਆ ਗੱਲ ਹੈ, ਇਸਤੇਮਾਲ ਕਰ ਰਹੇ ਆ, ਕਰੋ, ਇਸਤੇਮਾਲ ਕਰੋ। ਮੈਂ ਸਭ ਤੋਂ ਵੱਧ ਵਧਾਈ ਦੇਣੀ ਚਾਹੂੰਗਾ ਮੈਂ ਸਾਡੇ ਪੰਜਾਬ ਦੇ ਉਹਨਾਂ ਖਿਡਾਰੀਆਂ ਨੂੰ ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਦਾ ਆਲ ਟਾਈਮ ਰਿਕਾਰਡ ਬਣਾਇਆ ਏਸ਼ੀਆਈ ਖੇਡਾਂ 'ਚ। ਉੱਨੀ ਮੈਡਲ ਕੱਲੇ ਪੰਜਾਬ ਨੇ ਜਿੱਤੇ ਨੇ, ਜੋ ਕਿ ਬਹੁਤ ਵੱਡੀ ਗੱਲ ਹੈ। ਖਾਸ ਤੌਰ ਤੇ ਜਿਹੜੇ ਮੈਡਲ ਆਏ ਨੇ ਉਹਨਾਂ ਦੇ ਵਿੱਚ ਸਭ ਤੋਂ ਵੱਧ, ਕਿਉਂਕਿ ਸਾਡੀ ਖੂਨ ਚ ਬਸੀ ਹੋਈ ਹਾਕੀ, ਪ੍ਰਗਟ ਸਿੰਘ ਜੀ ਬੈਠੇ ਨੇ, ਔਰ ਹਾਕੀ ਟੀਮ ਦੇ ਵਿੱਚ ਦਸ ਪਲੇਅਰ ਜਿਹੜੇ ਨੇ ਉਹ ਪੰਜਾਬ ਦੇ ਆ, ਔਰ ਜਿਸ ਮਾਰਜਨ ਨਾਲ ਜਿੱਤੇ ਨੇ, ਪਾਕਿਸਤਾਨ ਨੂੰ ਦਸ ਦੋ ਤੇ ਹਰਾਇਆ, ਫਾਈਨਲ ਪੰਜ ਇੱਕ ਤੇ ਜਿੱਤੇ ਆ, ਅਠਾਹਠ ਗੋਲਾਂ ਚੋਂ ਤਰਤਾਲੀ ਗੋਲ ਪੰਜਾਬੀਆਂ ਦੇ ਨੇ। ਮੈਂ ਕੱਲਾ ਕੱਲਾ ਮੈਚ ਦੇਖਿਆ। ਪ੍ਰਗਟ ਜੀ ਤਾਂ ਕੈਪਟਨ ਰਹੇ ਨੇ ਸਾਡੇ ਦੇਸ਼ ਦੇ, ਉਹਨਾਂ ਦਾ ਵੀ ਗੋਲ ਬੜਾ ਮਸ਼ਹੂਰ ਸੀ ਜਦੋਂ ਜਰਮਨੀ ਦੇ ਖਿਲਾਫ ਆਪਣੀ ਡਿਫੈਂਸ ਤੋਂ ਬਾਲ ਡ੍ਰਿਬਲਿੰਗ ਕਰਦੇ ਹੋਏ ਲੈ ਕੇ ਗੋਲ ਕਰਕੇ ਮੁੜੇ ਸੀ। ਉਹਦੇ ਵਿੱਚ ਕਿਹਾ ਜਾਂਦਾ ਹੈ ਹਾਕੀ 'ਚ attack is a best defence. ਸੋ ਇਹ ਸਾਡੀ ਟੀਮ ਦੀ ਨੁਹਾਰ ਜਿਹੜੀ ਹੈ ਉਹ ਬਦਲੀ ਹੈ ਔਰ ਸਾਡੇ ਗੋਲਡ ਮੈਡਲ ਸਾਡੇ ਧੀਆਂ ਪੁੱਤ ਲੈ ਕੇ ਆਏ ਨੇ। ਬੜੀ ਖੁਸ਼ੀ ਦੀ ਗੱਲ ਹੈ ਸਰ। ਸਰ, ਕੁਝ ਗੱਲਾਂ ਚੱਲ ਰਹੀਆਂ ਸੀ, ਖਾਸ ਤੌਰ ਤੇ ਬਾਜਵਾ ਸਾਹਿਬ ਕਹਿ ਰਹੇ ਸੀਗੇ ਕਿ ਸਾਡੇ ਕਿਸੇ ਐਮਐਲਏ ਨੇ ਸਾਡੇ ਕਿਸੇ ਐਮਪੀ ਬਾਰੇ ਕੁਝ ਬੋਲਤਾ। ਪਾਰਟੀਆਂ, ਰਾਜਨੀਤਿਕ ਪਾਰਟੀਆਂ 'ਚ ਮਤਭੇਦ ਚੱਲਦੇ ਰਹਿੰਦੇ ਆ। ਈਵਨ ਤੁਹਾਡੀ ਪਾਰਟੀ 'ਚ ਵੀ ਤਿੰਨ ਕੁਝ ਬੋਲਦੇ ਹੁੰਦੇ ਆ, ਚਾਰ ਕੁਝ ਬੋਲਦੇ ਹੁੰਦੇ ਆ, ਦੋ ਕੁਝ ਬੋਲਦੇ ਹੁੰਦੇ ਆ। ਤੁਸੀਂ ਕਿਹਾ ਵੀ ਡਰੱਗ ਦਾ ਇਲਜ਼ਾਮ ਲਾਤਾ, ਫਿਰ ਸਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਚਿੱਠੀ ਲਿਖੀ ਸੀ ਦਿੱਲੀ ਹਾਈ ਕਮਾਂਡ ਨੂੰ ਤੁਹਾਡੇ ਬਾਰੇ, ਉਹਦਾ ਕੀ ਕਰੀਏ ਫਿਰ? ਨਹੀਂ ਨਹੀਂ, ਉਹਦਾ ਕੀ ਕਰੀਏ ਪਹਿਲਾਂ ਹੀ ਦੱਸੋ। ਹੈ ਨਹੀਂ, ਜਦੋਂ ਕੈਪਟਨ ਸਾਹਿਬ ਨੇ ਲਿਖਿਆ ਸੀਗਾ ਕਿ ਸਮਗਲਰਾਂ ਦੇ ਵਿੱਚ ਨਾਮ ਆਉਂਦਾ, ਉਹਦਾ ਕੀ ਕਰੀਏ ਫਿਰ ਜੀ? ਫਿਰ ਕੇਜਰੀਵਾਲ ਨੇ ਕੀ ਲਿਖਿਆ? ਕੇਜਰੀਵਾਲ ਨੂੰ ਬਾਰ-ਬਾਰ ਲੈ ਆਉਂਦੇ ਹੋ, ਸੁਪਨਿਆਂ 'ਚ ਵੀ ਆਉਂਦੇ ਆ ਤੁਹਾਡੇ ਉਹ ਕੇਜਰੀ।
ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਤੁਸੀਂ ਬੈਠੋ ਸਰ। ਜਦੋਂ ਤੁਸੀਂ ਬੋਲਦੇ ਸੀ ਮੈਂ ਬੋਲਿਆ, ਜਦੋਂ ਤੁਸੀਂ ਬੋਲਦੇ ਸੀ ਮੈਂ ਬੋਲਿਆ, ਜਦੋਂ ਤੁਸੀਂ ਬੋਲਦੇ ਸੀ ਮੈਂ ਬੋਲਿਆ।
ਬਾਜਵਾ ਜੀ, ਬਾਜਵਾ ਜੀ, ਮਾਨਯੋਗ ਸੀਐਮ ਸਾਹਿਬ ਬੋਲ ਰਹੇ, ਆਪਾਂ ਸੁਣ ਲਈਏ ਜੀ।
ਉਹ ਮੈਸੇਜ ਆ ਗਿਆ ਹੁਣ, ਚੈੱਕ ਕਰ ਲਓ।
ਤੁਸੀਂ ਜਵਾਬ ਦੇ ਦਿਓ, ਤੁਸੀਂ ਫਿਰ ਬਾਅਦ ਜਵਾਬ ਦੇ ਦਿਓ, ਕੋਈ ਨਹੀਂ ਜੀ। ਜੀ ਬੈਠੋ, ਚਲ ਬੈਠੋ ਫਿਰ, ਬਹਿ ਜਾਓ।
ਤੁਸੀਂ ਕੈਪਟਨ ਵਾਲਾ ਜਿਹੜਾ ਜਿਹੜੀ ਕੈਪਟਨ ਚਿੱਠੀ ਸੀ ਉਹਦਾ ਕੀ ਕਰੀਏ? ਨਹੀਂ ਨਹੀਂ, ਉਹ ਤਾਂ ਇਹ ਇਹ ਚੈਲੰਜ ਕਰ ਦਿੰਦੇ ਆ, ਮੁੜ ਕੇ ਬਾਅਦ ਚ ਫਿਰ ਉੱਥੇ ਸ਼ਿਕਾਇਤਾਂ ਲਾਉਣ ਲੱਗ ਜਾਂਦੇ ਆ। ਰਹਿਣ ਦੋ, ਰਹਿਣ ਦੋ, ਟਕੇ ਰਹੋ।
ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ, ਨਹੀਂ, ਬਿਲਕੁਲ ਕਿਸੇ ਵੀ ਮੈਂਬਰ ਦੀ ਸ਼ਾਨ ਦੇ ਖਿਲਾਫ ਨਾ ਬੋਲਿਆ ਜਾਵੇ। ਬਾਜਵਾ ਜੀ, ਬਾਜਵਾ ਜੀ, ਆਪਾਂ ਨਹੀਂ ਨਹੀਂ ਬਿਲਕੁਲ ਨਹੀਂ। ਚਲੋ, let let him speak. Bajwa ਸਾਹਿਬ ਬੈਠੋ, ਬਾਜਵਾ ਜੀ ਬੈਠੋ ਤੁਸੀਂ, ਆਪਾਂ ਸੀਐਮ ਸਾਹਿਬ ਸੁਣ ਲਈਏ।
ਇੱਕ ਤਰੀਕ ਨੂੰ ਆਉਂਗੇ? ਇੱਕ ਤਰੀਕ ਨੂੰ ਆਉਂਗੇ? ਇੱਕ ਨੂੰ ਆ ਜਾਓ, ਆ ਜਾਓ ਆ ਜੀ, ਬੜੀ ਵਧੀਆ ਗੱਲ।
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੂੰ ਤੂੰ what you mean by ਤੂੰ?
ਬੈਠੋ ਤੁਸੀਂ।
ਸ਼ਬਦਾਵਲੀ ਦੇਖੋ ਯਾਰ,
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਸ਼ਬਦਾਵਲੀ ਦੇਖੋ ਯਾਰ, ਤੂੰ ਕਹਿ ਰਿਹਾ ਯਾਰ। ਪ੍ਰਧਾਨ ਜੀ, ਤੂੰ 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 ਗੱਲ ਕਰ ਰਿਹਾ।
ਆਪਾਂ ਸ਼ਬਦਾਂ ਦੀ ਮਰਿਆਦਾ ਬਣਾ ਕੇ ਰੱਖੀਏ। ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਾਣਯੋਗ ਮਾਣਯੋਗ ਮੁੱਖ ਮੰਤਰੀ ਸਾਹਿਬ ਬੈਠਣਗੇ।
ਆ ਜਾਓ, ਸਾਫ਼ ਕਰਾਂਗੇ। ਹਾਂ, ਸਾਫ਼ ਕਰਾਂਗੇ। ਹਾਂਜੀ, ਸਾਫ਼ ਕਰਾਂਗੇ। ਹਾਂਜੀ,
ਮੁੱਖ ਮੰਤਰੀ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਤੁਸੀਂ ਸੀਐਮ ਸਾਹਿਬ, ਤੁਸੀਂ ਸੀਐਮ ਸਾਹਿਬ, ਇੱਕ ਮਿੰਟ।
ਤੂੰ ਕਹਿ ਰਹੇ ਯਾਰ, ਭਾਈ ਗੁੰਡੇ ਨੇ।
ਬਾਜਵਾ ਜੀ, ਬਾਜਵਾ ਜੀ, ਸੀਐਮ ਸਾਹਿਬ,
ਸਰ ਸਰ ਹੰਕਾਰ ਦੇਖੋ, ਹੰਕਾਰ ਐ ਖੜੇ
ਇੱਕ ਮਿੰਟ, ਇੱਕ ਮਿੰਟ, ਤੁਸੀਂ ਬੈਠੋ, ਮੈਂ ਗੱਲ ਮੈਂ ਗੱਲ ਕਰਦਾ ਮੈਂ ਗੱਲ ਕਰਦਾ।
ਆ, ਬੋਲਣ ਦਾ ਅੰਦਾਜ਼ ਦੇਖੋ ਪ੍ਰਧਾਨ ਜੀ।
ਬਾਜਵਾ ਜੀ, ਆਪਾਂ ਹਾਊਸ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਹੈ।
ਨਹੀਂ ਪ੍ਰਧਾਨ ਜੀ ਦੇਖੋ।
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ। ਆਪਾਂ ਮੈਂ ਮਾ- ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠੋ, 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 ਬੈਠੋ। ਬਾਜਵਾ ਸਾਹਿਬ, ਤੁਸੀਂ ਵੀ ਬੈਠੋ। ਬਾਜਵਾ ਸਾਹਿਬ, ਬੈਠੋ। ਹੁਣ ਗੱਲ ਹੁਣ ਗੱਲ ਹੋ ਲੈਣ ਦਿਓ। ਠੀਕ ਹੈ, ਬੈਠੋ ਜੀ। ਬਾਜਵਾ ਸਾਹਿਬ, ਬੈਠੋ। ਬਾਜਵਾ ਸਾਹਿਬ ਜੀ, ਸੀਐਮ ਸਾਹਿਬ, ਸੀਐਮ ਸਾਹਿਬ,
ਸਰ ਸਰ ਸਰ।
ਬਿਲਕੁਲ ਨਹੀਂ। ਪਿੱਛੇ ਮੈਂ ਸਾਰੇ ਮਾਨਯੋਗ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਕੋਈ ਵੀ ਇਸ ਤਰ੍ਹਾਂ ਦਾ ਹਾਊਸ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ ਔਰ ਕੋਈ ਵੀ ਸ਼ਬਦ ਜੋ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ ਹੈ, ਉਹਨੂੰ ਰਿਕਾਰਡ ਨਾ ਕੀਤਾ ਜਾਵੇ, ਰਿਕਾਰਡ ਨਾ ਕੀਤਾ ਜਾਵੇ। ਬੈਠੋ ਤੁਸੀਂ, ਬੈਠੋ, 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 ਤੁਸੀਂ ਬੈਠੋ। ਮੈਂ ਮੈਂ ਹੁਣੇ ਚੇਅਰ ਹੁਣੇ ਦਾ ਨੋਟਿਸ ਲਏਗੀ। ਯੈਸ, ਮੈਂ ਸਸਪੈਂਡ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.